ਤਿਆ ਜੀ ਪਾਣੀ ਦਾ ਗਲਾਸ ਲਓ ਤਾਂ ਦੱਸਾਂ ਜਲ ਲਓ ਗਲਾਸੋਂ ਅੱਗੇ ਕੋਈ ਅੱਗੇ ਚੱਲਦੀ ਜਾਓ ਅੱਜ ਵੀਰ ਮੇ ਜੀ ਉਹਨੇ ਅੰਦਰ ਆਉਣਗੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ੴ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਤੌੜੀ ਜੀ ਸਹਾਇ ਬਾਰ ਸ਼੍ਰੀ ਪਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰ ਕਾ ਗੁਰੂ ਨਾਨਕ ਲਈ ਧਿਆਏ ਫਿਰੰਗਦ گور ਤੇ ਅਮਰਦਾਸ ਰਾਮਦਾਸਾ ਹੋਏ ਸਹਾਏ ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰ ਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿਠਾ ਸਭ ਦੁੱਖ ਜਾਏ ਏਕ ਬਹਾਦਰ ਸਿਮਰਿਆ ਘਰ ਨੋ ਨਿਦ ਆਵੇ ਧਾਏ ਸਭ ਥਾਈ ਹੋਏ ਸਹਾਏ ਦਸਵਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਕੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀ ਦਾਤ ਆਤਮੰਤਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਨਾਬ ਜੀ ਦਾ ਨਾਮ ਜੱਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਰੀ ਦੇਖ ਕੇ ਅੰਡਿਤ ਕੀਤਾ ਇਨਾ ਪਿਆਰਿਆਂ ਸਚਾਰਿਆਂ ਸਿਰਕਵਾਨਾਂ ਜੀ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬਲਾ ਜੀ ਵਾਹਿਗੁਰੂ ਇਨਾ ਸਿੰਘਾਂ ਸਿੰਘਣੀਆਂ ਧਰਮ ਮਹਿਤ ਸੀਸ ਦਿੱਤੇ ਬੰਦ ਬੰਦ ਕਟਵਾਏ ਥੋਪਰੀਆਂ ਲੋਹਾਈਆਂ ਚਰਕੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾਂ ਨਾਲ ਨਿਭਾਈ ਇਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਪੰਜਾ ਤੱਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਾ ਵਾਹਿਗੁਰੂ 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 ਚਿਤ ਆਵੇ ਜਿਤੇ ਆਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਏਕ ਏਕ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਪ੍ਰੋਸਾ ਦਾਨ ਦਾਨਾ ਸਰਦਾਨ ਨਾਮਦਾਨ ਸ੍ਰੀ ਅਮਰਸਰ ਜੀ ਕੇ ਇਸ਼ਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮਤ ਦੀ ਮਤ ਦੇ ਰਾਖੇ ਆਪ ਵਾਹਿਗੁਰੂ ਜੇ ਆਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ਼੍ਰੀਨਨ ਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਖਾਲਸਾ ਜੀ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਿਦਾਰੇ ਸੇਵਾ ਸੰਭਾਲਦਾ ਦਾਤ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਤਨ ਤਨ ਬਾਬਾ ਜ਼ੋਰਾਵਰ ਸਿੰਘ ਜੀ ਤਨਤਨ ਬਾਬਾ ਫਤਿਹ ਸਿੰਘ ਜੀ ਤਨ ਧਨmaat ਗੁਦਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਫਤਿਹ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਾਤਾਰ ਪਾਤਸ਼ਾਹ ਜੀਓ ਆਪ ਜੀ ਦੇ ਦਰੋਂ ਕਰੋ ਵਰਸਾਏ ਹੋਏ ਹੱਕਾਂ ਦੇ ਪਹਿਰੇਦਾਰ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜ਼ਿੰਦਗੀ ਨੂੰ ਦਾਤੇ ਲਾ ਕੇ ਭੁਖੜ ਹੜਤਾਲ ਤੇ ਬੈਠੇ ਸਰਦਾਰ ਜਗਦੀਸ਼ ਸਿੰਘ ਜੀ ਦੱਲਾ ਜੀ ਸਤਾਰ ਪਾਤਸ਼ਾਹ ਜੀ ਆਪ ਜੀ ਦੇ ਦਰ ਦੇ ਉੱਤੇ ਸਿੱਖ ਸੰਗਤਾਂ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਕੋਖੜ ਹੜਤਾਲ ਖਤਮ ਕਰਨ ਲੱਗੇ ਦਇਆ ਕਰਨੀ ਮਹਾਰਾਜ ਸੇਤਿਆਪੀ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਸੰਘਰਸ਼ ਚੜ੍ਹਦੀ ਕਲਾ ਵਿੱਚ ਜਾਰੀ ਰੱਖਣ ਦਾ ਵਾਅਦਾ ਬਖਸ਼ਣਾ ਮਹਾਰਾਜ ਪੰਜਾਬ ਦੇ ਹਿੱਤਾਂ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਕਿਸਾਨ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਮਹਾਰਾਜ ਜੀ ਤਤਪਰ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣਾ ਆਪ ਸਿਰ ਤੇ ਹੱਥ ਰੱਖ ਕੇ ਆਪਣੇ ਸੇਵਾਦਾਰ ਸਰਦਾਰ ਜਗਦੀਤ ਸਿੰਘ ਗੱਲਾ ਜੀ ਤੇ ਉਹਨਾਂ ਦੇ ਸਮੂਹ ਸਾਥੀਆਂ ਪਾਸੋਂ ਸੇਵਾਵਾਂ ਲੈਣੀਆਂ ਪਾਤਸ਼ਾਹ ਕਿਰਪਾ ਕਰਨੀ ਮਹਾਰਾਜ ਆਪਣੇ ਬੱਚਿਆਂ ਚ ਪਿਆਰ ਏਕਤਾ ਇਤਿਫਾਕ ਦੀ ਦਾਤ ਬਖਸ਼ਣੀ ਸੱਚੇ ਸਾਹਿਬ ਜੀ ਆਪ ਸਹਾਈ ਹੋ ਕੇ ਆਉਂਦੇ ਸਮੇਂ ਵਿੱਚ ਚੜ੍ਹਦੀ ਕਲਾ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ ਸਦਾਏ ਯੋਧੇ ਆਪਣੇ ਹੱਕਾਂ ਹਿੱਤਾਂ ਵਾਸਤੇ ਮਨੁੱਖਤਾ ਵਾਸਤੇ ਜੂਝਦੇ ਰਹਿਣ ਤਨ ਕਲਗੀ ਤਰਪਾਤਸ਼ਾਹ ਆਪ ਜੀ ਦੇ ਫਰਜ਼ੰਦਾਂ ਦੇ ਸ਼ਹੀਦੀ ਸਥਾਨ ਤੇ ਅੱਜ ਸਾਰੀ ਸੰਗਤ ਦੇ ਬਚਨਾਂ ਨੂੰ ਮੰਨਦਿਆਂ ਆਪ ਜੀ ਦੇ ਦਰ ਦੇ ਪ੍ਰੀਤਵਾਨ ਜਲ ਪਾਨ ਛੱਕ ਕੇ ਕੋਖੜ ਤਾਲ ਨੂੰ ਮਰਨ ਵਰਤ ਨੂੰ ਖਤਮ ਕਰਨਗੇ ਸੰਘਰਸ਼ ਨੂੰ ਸਦਾ ਜਾਰੀ ਰੱਖਣ ਵਾਸਤੇ ਆਖਰੀ ਸਾਹਾਂ ਤੱਕ ਨਿਭਾਉਣ ਵਾਸਤੇ ਤਤਪਰ ਰਹਿਣ ਦਾ ਮਹਾਰਾਜ ਆਪ ਜੀ ਪਾਸੋਂ ਅਸੀਸਾਂ ਮੰਗਦੇ ਹਾਂ ਚੜ੍ਹਦੀ ਕਲਾ ਬਖਸ਼ਣੀ ਦਾਤਾ ਜੀ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਾਰ ਹਾਜ਼ਰ ਹੈ ਆਪ ਜੀ ਦੇ ਦਰ ਪਰਵਾਨ ਹੋਵੇ ਪਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਕਰੋ ਕਿਰਪਾ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਸੁਖ ਹੋਵੇ ਨਾਮ ਚੇਤ ਆਵੇ ਨਾਮ ਬਨਾਮ ਚੜਦੀ ਕਲਾ ਤੇ ਪਾਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿ I'm <tries> جان مگایا وی جل کے تھوے جل لو نڑے جل جل کے رہ جا جل لے یار بھائی دا بلک اچھا ہے اچھا ہے تھوڑے تھوڑے ہو جاتے ہیں ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ کیمرہ گئے گیا کیمرہ ਮੜ ਜਾ ਮੜ ਜਾ ਇਧਰ ਸਾਈਡ ਤੇ ਹੋ ਜਾਣਾ ਸੋਨਾ ਸ੍ਰੀ ਅਕਾਲ ਆ ਗਿਆ ਜੀ ਚੱਲ ਆ ਗਿਆ ਆ ਗਿਆ ਆ ਗਿਆ ਲੋ ਹਾਂਜੀ ਹਾਂਜੀ ਹੋ ਗਈ ਦੇ ਲੋ ਹਾਂਜੀ ਆ ਵੀ ਦੀ ਬਾਟਰ ਦੇਖਿਓ ਵੀ ਵੀ ਦੇਖਿਓ ਸਾਈਡ ਤੇ ਹੋਣਾ ਮਾਤਲ ਜਿਆਨਾ ਤੇ ਬੜਾ ਰਸਤਾ ਅੱਗੇ ਰਸਤਾ ਹੋਵੇਗਾ ਛੜ ਤੇ ਹੋ ਜਾ ਵੀਰ ਮਾਲਾ ਇਹ ਸਾਈਡ ਤੇ ਪਿੱਛੇ ਹਟੋ ਪਿੱਛੇ ਹਟੋ 35 ਹੱਥ ਜੋੜ ਲੈ ਲੈ ਸਾਈਡ ਤੇ ਰਸਤਾ ਖੰਦੋ ਵੀਰ ਪਿੱਛੇ ਨਾ ਕਰੋ ਛੜ ਤੇ ਹੋ ਜਾ ਛੜ ਤੇ ਹੋ ਜਾ ਹਾਂ ਜੀ ਤੂੰ ਰਾਮਨਾਥ ਮੱਥਾ ਟਿਕਾ ਕੇ ਲੈ ਤੂੰ ਮੋੜ ਲੈ ਵਾ ਵਾ ਸਰ ਥੋੜਾ ਰਸਤਾ ਉੱਥੇ ਆ ਕੇ ਆ ਕੇ ਮੋੜ ਦੇ ਲੈ ਸਰ ਮੁਰ ਦੇ ਸਰ ਨਾਲ ਚੱਲ ਲੈ ਬਾਈਕ ਕਰਦਾ ਪਰ ਮਾਨ ਸਰ ਛੜ ਤੇ ਹੋ ਜਾ ਜਿੱਦ ਤੇ ਹੋ ਜਾ ਇਸ ਦੇ ਬਾਰੇ ਇਹ ਬਾਰੇ ਸਮਾਰਸ